ਭਲਾ ਮੈਂ ਉਹ ਪੁੱਛਦਾ ਤੁਹਾਨੂੰ, ਪਾਥਰ ਕੀ ਕਰਹੀ ਸੇਵ ਮਿਲ ਕੀ?
ਸੇਵ।
ਤੁਸੀਂ ਪੱਥਰ ਦੀ ਸੇਵਾ ਕਰਦੇ ਹੋ, ਮਿਲੂਗਾ ਕੀ?
ਕਰਮ ਕਰਤ ਵਧੇ ਅਹੂਮੇਵ।
ਆਖੇ ਜੀ ਅਸੀਂ ਕਰਮ ਕਰਨ ਨਾਲ ਆਪੇ ਬਚ ਜਾਵਾਂਗੇ। ਕਬੀਰ ਜੀ ਕਹਿੰਦੇ ਭਜਨ ਕਰੇ ਤੋਂ ਬਗੈਰ ਜੇ ਕਰਮ ਕਾਂਡੀ ਹੋ ਕੇ ਨਿਤ ਨਿਮਿਤ ਪ੍ਰਾਸ਼ਚਿਤ ਕਾਮਕ ਨਿਖਿੱਧ ਆਦਿ ਕਰਮਾਂ ਨੂੰ ਕਰੋਗੇ ਤਾਂ ਹੰਕਾਰ ਵਧ ਜੂ ਤੁਹਾਡੇ ਅੰਦਰ ਕਿ ਅਸੀਂ ਇੰਨੇ ਕਰਮ ਕਰਦੇ ਹਾਂ।
ਵਧੇ ਅਹੂਮੇਵ।
ਹੰਕਾਰ ਕਰਕੇ ਬੱਧੇ ਜਾਓਗੇ, ਨਾਸ ਹੋ ਜਾਓਗੇ ਹੰਕਾਰ ਦੇ ਵਿੱਚ, ਹੰਗਤਾ ਜੇਵ ਨਿਸ਼ਚੈ ਕਰਕੇ।
ਮਿਲ ਪਾਥਰ ਕੀ ਕਰਹੀ ਸੇਵ।
ਭਲਾ ਮੈਂ ਉਹ ਪੁੱਛਦਾ ਤੁਹਾਨੂੰ, ਪਾਥਰ ਕੀ ਕਰਹੀ ਸੇਵ ਮਿਲ ਕੀ? ਤੁਸੀਂ ਪੱਥਰ ਦੀ ਸੇਵਾ ਕਰਦੇ ਹੋ, ਮਿਲੂਗਾ ਕੀ? ਸ਼ਿਵ ਜੀ ਦੀ ਆਰਾਧਨਾ ਕਰਨ ਵਾਲਿਆਂ ਦੇ ਤਾਈਂ ਜਿਵੇਂ ਉਹ ਲੜਕੀ ਨੇ ਇੱਕ ਰਾਜਪੁੱਤਰ ਨੇ ਇੱਕ ਬ੍ਰਾਹਮਣ ਨੂੰ ਉਪਦੇਸ਼ ਦਿੱਤਾ ਸੀ, ਕਹਿਣ ਲੱਗੇ ਜੇ ਸ਼ਿਵ ਜੀ ਨੇ ਤੈਨੂੰ ਇਹੋ ਹੀ ਪੱਥਰ ਹੱਥ 'ਚ ਦੇ ਦਿੱਤਾ, ਫਿਰ ਇਹ ਕੀ ਦੇਵ ਕਰੇਗਾ, ਪਰਲੋਕ 'ਚ ਲਿਜਾਵੇਂਗਾ, ਦੱਸ ਇਹਦਾ ਕੀ ਬਣਾਵੇਂਗਾ? ਸੋ ਤੂੰ ਪੱਥਰ ਦੀ ਪੂਜਾ ਕਰਦਾ, ਪੱਥਰ ਹੀ ਤੈਨੂੰ ਫੜਾ ਦੇਣਾ ਸ਼ਿਵ ਜੀ ਨੇ, ਸੋ ਫਿਰ ਤੈਨੂੰ ਕੀ ਮਿਲੇਗਾ ਦੱਸ? ਪੱਥਰ ਦੀ ਸੇਵਾ ਕਰਕੇ ਜਾਂ ਪੱਥਰ ਦੀ ਜੂਨ 'ਚ ਪੈ ਜਾਏਗਾ। ਤੇ ਜੇ ਤੂੰ ਕਹੇ ਪੱਥਰ ਦੀ ਪੂਜਾ, ਜੋ ਵਿਸ਼ਨੂੰ ਬਰਿੰਦਾ ਰਾਖਸ਼ੀ ਦੇ ਸ਼ਰਾਪ ਕਰਕੇ ਪੱਥਰ ਬਣ ਗਿਆ, ਤੇ ਤੈਨੂੰ ਵੀ ਪੱਥਰ ਹੀ ਬਣਾ ਦੂਗਾ ਨਾ, ਤਾਮਸੀ ਪੂਜਾ ਕਰਦਾ ਤੂੰ, ਇਸ ਕਰਕੇ ਤੈਨੂੰ ਮਿਲੂਗਾ ਕੀ? ਪੱਥਰ ਦੀ ਸੇਵਾ ਕਰਨੇ ਕਰੇ ਕੁਝ ਨਹੀਂ ਮਿਲੇਗਾ। ਜੋ ਪਾਥਰ ਕੋ ਕਹਤੇ ਦੇਵ ਤਾਂ ਕੀ ਬਿਰਥਾ ਹੋਵੇ ਸੇਵ।
ਕਹੋ ਕਬੀਰ ਭਗਤ ਕਰ ਪਾਇਆ।
ਕਹਿੰਦੇ ਮਹਾਰਾਜ ਧੰਨੇ ਭਗਤ ਨੇ, ਵੇਖ ਲਓ ਪੱਥਰਾਂ 'ਚੋਂ ਰੱਬ ਨੂੰ ਪਾ ਲਿਆ। ਤੁਸੀਂ ਕਹਿੰਦੇ ਹੋ ਰੱਬ ਨਹੀਂ ਮਿਲਦਾ, ਧੰਨੇ ਨੂੰ ਮਿਲ ਗਿਆ ਕਿ ਨਾ? ਕਬੀਰ ਸਾਹਿਬ ਕਹਿੰਦੇ ਤਰਲੋਚਨ ਸਾਰੀ ਉਮਰ ਪੂਜਾ ਕਰਦਾ ਰਿਹਾ ਧੰਨੇ ਨੂੰ, ਜਿਹਨ ਪੱਥਰ ਤੇ ਵਲੇਟ ਕੇ, ਪੱਥਰ ਇੱਕ ਲਵੇਟ ਕੇ ਦੇ ਧੰਨੇ ਨੂੰ ਗੈਲ ਛਡਾਵਾ, ਉਹਨੂੰ ਨਾ ਪੱਥਰਾਂ ਨੂੰ ਮੁਕਤ ਕਰਤਾ। ਜੋ ਧੰਨੇ ਦੇ ਪੈਰੀਂ ਪਿਆ ਤੇ ਫੇਰ ਧੰਨੇ ਨੂੰ ਪਰਮੇਸ਼ਰ ਦੇ ਦਰਸ਼ਨ ਉਹਨੂੰ ਤਰਲੋਚਨ ਨੂੰ ਕਰਾਏ ਸਨ। ਇਸ ਪ੍ਰਕਾਰ ਦੀ ਹਾਲਤ ਹੈ। ਬ੍ਰਾਹਮਣ ਪੂਜੇ ਦੇਵਤੇ ਧੰਨਾ ਗਊ ਚਰਾਵਣ ਆਵੈ ਤੇ ਉਸ ਵੇਲੇ ਪੱਥਰ ਇੱਕ ਵਲੇਟ ਕੇ ਦੇ ਧੰਨੇ ਨੂੰ ਗੈਲ ਛਡਾਵੈ। ਪੱਥਰ ਵਲੇਟ ਕੇ ਧੰਨੇ ਨੂੰ ਦੇ ਦਿੱਤਾ ਸੀ ਤੇ ਧੰਨੇ ਦੀ ਜਿਹੜੀ ਉਪਾਸਨਾ ਸੀ, ਉਸ ਉਪਾਸਨਾ ਕਰਕੇ ਭਗਵਾਨ ਪ੍ਰਗਟ ਹੋ ਗਏ। ਆਕਾਸ਼ਬਾਣੀ ਹੋਈ, ਧੰਨਿਆ ਪੱਥਰ ਨਹੀਂ ਬੋਲਦੇ। ਕਹਿੰਦਾ ਮਹਾਰਾਜ ਮੈਂ ਜਿਹੜਾ ਨਹੀਂ ਬੋਲਦਾ ਉਹਨੂੰ ਨਹੀਂ ਮੰਨਦਾ, ਮੈਂ ਜਿਹੜਾ ਤੂੰ ਆਕਾਸ਼ਬਾਣੀ 'ਚ ਬੋਲਦਾ ਉਹ ਪ੍ਰਗਟ ਹੋ। ਉਸ ਵੇਲੇ ਮਹਾਰਾਜ ਸਾਹਿਬ ਪ੍ਰਤੱਖ ਹੋ ਕੇ ਧੰਨਾ ਨੂੰ ਮਾਣ ਹੋ ਗਿਆ, ਮੈਨੂੰ ਪ੍ਰਗਟ ਹੋ ਗਏ। ਧੰਨੇ ਨੂੰ ਕਿਹਾ ਵੇਖ 1100 ਜਨਮ ਤੈਂ ਧਾਰਿਆ ਹੁਣ ਤਾਈਂ ਮੇਰੇ ਮਿਲਣ ਵਾਸਤੇ, ਇਸ ਜਨਮ ਵਿੱਚ ਤੈਨੂੰ ਪ੍ਰਾਪਤ ਹੋਇਆ ਮੈਂ, ਮਾਣ ਨਾ ਕਰੀਂ। ਇਸ ਪ੍ਰਕਾਰ ਕਬੀਰ ਜੀ ਕਹਿੰਦੇ ਹਨ,
ਕਹੋ ਕਬੀਰ ਭਗਤ ਕਰ ਪਾਇਆ।
ਕਬੀਰ ਜੀ ਕਹਿੰਦੇ ਧੰਨੇ ਨੂੰ ਭਗਤੀ ਕਰਕੇ ਪਾਇਆ ਹੈ, ਧੰਨੇ ਨੂੰ ਭਗਤੀ ਨਾਲ ਹੀ ਮਿਲਿਆ ਹੈ। ਜੇ ਮਿਲ ਜਾਣਾ ਤਰਲੋਚਨ ਵੀ ਪੱਥਰਾਂ ਦੀ ਪੂਜਾ ਕਰਦਾ ਸੀ, ਉਹਨੂੰ ਨਾ ਮਿਲ ਪੈਂਦਾ। ਇਸ ਕਰਕੇ ਤਰਲੋਚਨ ਪੈਰੀਂ ਪਿਆ ਜਦੋਂ ਧੰਨੇ ਦੇ, ਤੇ ਫਿਰ ਧੰਨੇ ਨੇ ਭਗਤ ਤਰਲੋਚਨ ਨੂੰ ਵੀ ਦਰਸ਼ਨ ਕਰਾਤੇ।
ਭੋਲੇ ਭਾਏ ਮਿਲੇ ਰਘ ਰਾਇਆ।
ਇਹ ਸੂਧਾ ਸੁਭਾਅ ਸੀ ਧੰਨੇ ਦਾ, ਨਿਸ਼ਕਪਟ ਸੁਭਾਅ ਸੀ। ਇਸ ਕਰਕੇ ਪਰਮੇਸ਼ਰ ਅੰਤਰਯਾਮੀ ਮਿਲ ਗਿਆ, ਉਹਨੇ ਛਲ ਨਹੀਂ ਕੀਤਾ, ਵਾਹਿਗੁਰੂ ਦਾ Simran ਕੀਤਾ ਇੱਕ ਚਿੱਤ ਹੋ ਕੇ। ਪਰਮੇਸ਼ਰ ਨੇ ਕਿਹਾ, ਧੰਨਿਆ ਜਿਹਦੀ ਰੋਟੀ ਖਾਈਏ, ਤੇਰੀ ਲੱਸੀ ਤੇ ਰੋਟੀ ਮੈਂ ਪ੍ਰਗਟ ਹੋ ਕੇ ਖਾ ਲਈ ਹੈ, ਹੁਣ ਤੂੰ ਉਹਦਾ ਕੰਮ ਵੀ ਕਰਨਾ ਚਾਹੀਦਾ। ਕਹਿੰਦੇ ਹਾਂ ਮਹਾਰਾਜ, ਮੇਰਾ ਸਾਰਾ ਖੂਹ ਵੀ ਵਾਹੋ, ਸਾਰੀ ਖੇਤੀ ਵੀ ਕਰੋ, ਸਭ ਕੰਮ ਮੇਰੇ ਕਰੋ ਤੇ ਮੈਂ ਬੈਠਾ ਤੇਰਾ ਚਿੰਤਨ ਕਰਾਂਗਾ। ਫਿਰ ਅੰਤਰਜਾਮੀ ਧੰਨੇ ਦੇ ਉਹਨੇ ਰੂਪ ਧਾਰ ਕੇ ਜਿੰਨੇ ਕੰਮ ਸੀ ਸਾਰੇ ਕਰਨੇ ਸ਼ੁਰੂ ਕਰ ਦਿੱਤੇ। ਇਸ ਪ੍ਰਕਾਰ ਨਿਸ਼ਕਪਟ ਸੁਭਾਅ ਸੀ ਧੰਨੇ ਦਾ। ਰਘੂ ਰਾਜਾ ਪਰਮੇਸ਼ਰ ਅੰਤਰਜਾਮੀ ਮਿਲ ਗਏ। ਰਘੁ ਨਾਮ ਹੈ ਸਾਧ ਸੰਗਤ ਜੀ ਵਿਆਕਰਨ ਵਿੱਚ ਚੱਲਣ ਦਾ, ਜਿਹੜਾ ਸਾਰੀਆਂ ਇੰਦਰੀਆਂ ਨੂੰ ਚਲਾਉਣ ਵਾਲਾ ਸੰਸਾਰ ਨੂੰ, ਉਹ ਰਾਜਾ ਪਰਮੇਸ਼ਰ ਹੈ। ਰਘੂ ਰਾਮਚੰਦਰ ਜੀ ਦੀ ਕੁਲ ਵਿੱਚ ਵੱਡੇ ਹੋਏ ਹੈ, ਉਹਨਾਂ ਦੇ ਰਾਜੇ ਰਾਮਚੰਦਰ ਹੋਏ ਹੈ, ਅਵਤਾਰਾਂ ਕਰਕੇ ਨਾਮ ਪਿਆ ਹੈ। ਇਸ ਪ੍ਰਕਾਰ ਪਰਮੇਸ਼ਰ ਮਿਲੇ ਹੈ ਸੂਧਾ ਨਿਸ਼ਕਪਟ ਸੁਭਾਅ ਹੋਣੇ ਕਰਕੇ।